ਸਾਡੇ ਕਿੰਨੇ ਸੀਨੀਅਰ ਸਿਟੀਜ਼ਨ ਨੇ, ਸਾਡੇ ਬਜ਼ੁਰਗ, ਲਗਭਗ ਸਾਰੇ ਤੜਕੇ ਉੱਠਦੇ ਨੇ।
ਹਾਂਜੀ,
ਜਿਹੜੇ ਤੜਕੇ ਉੱਠਦੇ ਨੇ, ਬਿਮਾਰੀ ਦਾ ਨਾਮੋ ਨਿਸ਼ਾਨ ਨਹੀਂ। ਪੁਰਾਣਾ ਐਨਰਜੀ, ਹਵਾ ਹੀ ਇੱਦਾਂ ਦੀ ਹੈ। ਸਵੇਰੇ ਜਿਹੜਾ ਬੰਦਾ ਇਸ਼ਨਾਨ ਕਰ ਲੈਂਦਾ, ਉਹਦੇ ਪਤਾ ਨਹੀਂ ਜਿਹੜੇ ਬਿਮਾਰੀਆਂ, ਜਿਹੜੇ ਦੁੱਖ ਰੋਗ ਠੀਕ ਨਹੀਂ ਹੋ ਸਕਦੇ, ਉਹ ਵੀ ਉਹਨਾਂ ਤੋਂ ਮੁਕਤ ਹੋ ਜਾਂਦਾ।
ਠੀਕ ਹੋ ਜਾਂਦੇ ਆ।
ਐਵੇਂ ਨਹੀਂ ਵੀ ਅੰਮ੍ਰਿਤ ਵੇਲੇ ਨੂੰ ਗਾਉਂਦੇ ਲੋਕ, ਤਰਸਦੇ ਨੇ। ਜਿਹੜਾ ਇਨਸਾਨ ਟਾਈਮ ਨਾਲ ਸੌਵੇਗਾ ਨਹੀਂ, ਉਹ ਉੱਠੇਗਾ ਕਿਵੇਂ?
ਬਿਲਕੁਲ।
ਅੱਠ ਨੌ ਵਜੇ ਸੌਣਾ ਪਏਗਾ, ਤਾਂ ਹੀ ਸਵੇਰੇ ਘੱਟੋ ਘੱਟ ਇੱਕ ਦੋ ਵਜੇ ਉੱਠੇਗਾ।
ਹੂੰ ਹੂੰ
ਅਤੇ ਜਿਹੜਾ ਨੌਜਵਾਨ ਕਰਦੇ ਕੀ ਆ ਵੀ ਦਸ ਗਿਆਰਾਂ ਵਜੇ ਤੱਕ ਕੰਮ ਕਾਰ ਕਰਦੇ ਰਹੇ, ਬਾਰਾਂ ਵੀ ਵੱਜ ਗਏ, ਹੁਣ ਬਣਨਾ ਸੂਰਮਾ ਵੀ ਮੈਂ ਸਵੇਰੇ ਦੋ ਵਜੇ ਉੱਠੂੰ, ਕਿੱਥੋਂ ਉੱਠ ਜਾਣਾ?
ਹੂੰ।
ਉਹ ਸਵੇਰ ਦੇ ਅੱਠ ਵਜੇ ਉੱਠਣਾ।
ਮਤਲਬ ਜੇ ਤੁਸੀਂ ਕਿਹਾ ਜੇ ਅਸੀਂ ਕੁਦਰਤ ਦੇ ਅਕੋਰਡਿੰਗਲੀ ਵਿਚਰਨਾ ਸ਼ੁਰੂ ਕਰ ਦਈਏ ਤਾਂ ਤੁਹਾਡੀ ਐਨਰਜੀ ਵੀ ਬਹੁਤ ਹਾਈ ਹੋ ਜਾਏਗੀ ਤੇ ਤੁਹਾਡੀ ਉਮਰ ਦੀ, ਜਿਵੇਂ ਤੁਸੀਂ ਗੱਲ ਕੀਤੀ ਕਿ ਉਹ ਜਿਹੜੇ ਕੁਦਰਤ ਦੇ ਨਾਲ ਵਿਚਰਦੇ ਨੇ ਉਹਨਾਂ ਦੀ ਉਮਰਾਂ ਦਾ ਵੀ ਪਤਾ ਨਹੀਂ ਲੱਗਦਾ। That means ਇਨਸਾਨਾਂ ਦੇ ਵਿੱਚ ਵੀ ਉਮਰ ਦੇ ਵਿੱਚ ਉਹ ਹੇਰ ਫੇਰ ਹੋ ਸਕਦਾ ਫਿਰ।
ਬਿਲਕੁਲ, ਇਨਸਾਨ ਇੰਨਾ ਜ਼ਿਆਦਾ ਕੈਪੇਬਲ ਹੈ ਕਿ ਆਪਾਂ ਅੰਤ ਨਹੀਂ ਪਾ ਸਕਦੇ।
ਹੂੰ।